ਜੀ ਡਾਕਟਰ ਸਾਹਿਬ, ਪੰਜ ਪਿਆਰਿਆਂ ਦੀ ਬਰਖਾਸਤ ਕੀਤੀ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ, ਅਸਲ 'ਚ ਪਹਿਲਾ ਵਿਸ਼ਾ ਥੋੜਾ ਲੰਬਾ ਹੋ ਗਿਆ, ਨਹੀਂ ਤਾਂ ਮੈਂ ਪਹਿਲੇ ਸੈਗਮੈਂਟ 'ਚ ਡਿਸਕਸ ਕਰਨਾ ਸੀ।
ਜੀ।
ਦੇਖੋ, ਇੱਕ ਪਾਰਟ ਜਿਹੜਾ ਇਸ ਸਾਰੇ ਚੋਂ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਸਿੱਧਾ ਸਿੱਧਾ ਸਿੱਖ ਪਰੰਪਰਾਵਾਂ ਦਾ ਘਾਣ ਕੀਤਾ ਸੀ, ਕਰ ਰਹੇ ਨੇ ਔਰ ਅੱਗੋਂ ਵੀ ਇਸ ਲਾਈਨ ਨੂੰ ਹੀ ਇਹ ਟੋ ਕਰਨਾ ਚਾਹੁੰਦੇ ਨੇ। ਔਰ ਇਹਨਾਂ ਨੇ ਉਹ ਹਾਲਾਤ ਬਣਾਏ ਜਿਸ ਤਰੀਕੇ ਨਾਲ ਈਵਨ ਉਸ ਤੋਂ ਪਹਿਲੀਆਂ ਸ਼ਾਮਾਂ ਨੂੰ ਉਹਨਾਂ ਦੇ ਘਰਾਂ ਤੇ ਛਾਪੇ, ਜਿਹੜੇ ਉਹਨਾਂ ਦੇ ਹਮਦਰਦ ਸੀ ਉਹਨਾਂ ਦੇ, ਪੁਲਿਸ ਉਹਨਾਂ ਨੂੰ ਹਿਰਾਸਤ 'ਚ ਲੈਣਾ ਚਾਹੁੰਦੀ ਸੀ। ਅਕਾਲ ਤਖਤ ਸਾਹਿਬ ਔਰ ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਸੈਂਕੜਿਆਂ ਦੀ ਗਿਣਤੀ 'ਚ ਸਿਵਲ ਕੱਪੜਿਆਂ ਦੇ ਵਿੱਚ ਪੁਲਸੀਆਂ ਦੀ ਮੌਜੂਦਗੀ। ਔਰ ਜਦੋਂ ਪੰਜ ਪਿਆਰੇ ਬੇਸ਼ੱਕ ਜਿਹੜੇ ਉਹਨਾਂ ਚੋਂ ਮੁੱਖ ਜਿਨ੍ਹਾਂ ਦਾ ਨਾਂ ਖੰਡਾ ਹੈ, ਜਿਨ੍ਹਾਂ ਨੂੰ ਕਿਹਾ ਜਾਂਦਾ ਭਾਈ ਸਤਨਾਮ ਸਿੰਘ ਖੰਡਾ, ਉਹ ਕਿਸੇ ਹੋਰ ਥਾਂ ਦੇ ਉੱਤੇ ਰੁਕੇ, ਉਹਨਾਂ ਨੇ ਉੱਥੇ ਵੀ ਆ ਕੇ ਜਿਹੜਾ ਆਪਣੀ ਪ੍ਰੈਜ਼ੈਂਸ ਰੱਖੀ ਸੀ, ਲੇਕਿਨ ਉਹ ਹੁਸ਼ਿਆਰੀ ਦੇ ਨਾਲ ਉੱਥੋਂ ਨਿਕਲ ਕੇ ਪੰਜ ਪਿਆਰੇ ਭਾਵੇਂ ਇਕੱਲੇ ਇਕੱਲੇ ਪਹੁੰਚ ਗਏ ਦਰਬਾਰ ਸਾਹਿਬ 'ਚ, ਲੇਕਿਨ ਉਹਨਾਂ ਨੂੰ ਉਹਨਾਂ ਨੇ ਇਕੱਠੇ ਨਹੀਂ ਜਾਣ ਦਿੱਤਾ ਮੱਥਾ ਟੇਕਣ ਲਈ ਵੀ। ਔਰ ਉੱਥੋਂ ਉਹਨਾਂ ਨੇ ਜ਼ਾਹਰ ਸੀ ਕਿ ਸ਼੍ਰੋਮਣੀ ਕਮੇਟੀ ਔਰ ਉਹਨਾਂ ਦੀ ਟਾਸਕ ਫੋਰਸ ਔਰ punjab ਪੁਲਿਸ ਨੇ ਉਹਨਾਂ ਨੂੰ ਉੱਥੇ ਕੋਈ ਫੈਸਲਾ ਨਹੀਂ ਸੀ ਲੈਣ ਦੇਣਾ। ਸੋ ਉਹ ਜਿਹੜਾ ਗੁਰਦੁਆਰਾ ਸਾਹਿਬ ਉੱਥੇ 13 ਸਿੰਘਾਂ ਦਾ ਅੰਗੀਠਾ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਹੈ, ਕਿਉਂਕਿ ਉਹ ਮੁਕਾਮ ਹੈ ਜਿੱਥੇ ਕਿ ਜਦੋਂ 13 ਅਪ੍ਰੈਲ 1978 ਨੂੰ ਨਰਕਧਾਰੀਆਂ ਨੂੰ ਚੈਲੰਜ ਕਰਦੇ ਆ ਕਿ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਨਾ ਕਰੋ, ਸ਼ਹੀਦ ਭਾਈ ਫੌਜਾ ਸਿੰਘ ਤੇ ਉਹਨਾਂ ਦੇ ਸਾਥੀ 12 ਸਿੰਘ ਹੋਰ ਸ਼ਹੀਦ ਹੋਏ ਸਨ।
ਜੀ।
ਇਸ ਥਾਂ ਦੇ ਉੱਤੇ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਅੰਗੀਠਾ ਉਹਨਾਂ ਦਾ ਜਿਹੜਾ ਉਹ ਉਸ ਥਾਂ ਦੇ ਉੱਤੇ ਜਿਹੜਾ ਬਣਾਇਆ ਗਿਆ ਸੀ ਔਰ ਉਸ ਦੇ ਉੱਤੇ ਹੀ ਗੁਰਦੁਆਰਾ ਸਾਹਿਬ ਸਥਾਪਿਤ ਹੈ। ਉਸ ਥਾਂ ਤੇ ਉਹਨਾਂ ਨੇ ਆਪਣੀ ਗੁਰਮਤਾ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਔਰ ਉਹਨਾਂ ਨੇ ਸਿੱਖ ਸੰਗਤਾਂ ਨੂੰ ਇਹ ਅਪੀਲ ਕੀਤੀ ਹੈ ਕਿ ਵੀ ਇਹਨਾਂ ਜਥੇਦਾਰਾਂ ਦਾ ਮੁਕੰਮਲ ਤੌਰ ਤੇ ਸਮਾਜਿਕ ਬਾਈਕਾਟ ਕੀਤਾ ਜਾਏ।
ਜੀ।
ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਅਵਤਾਰ ਸਿੰਘ ਮੱਕਾਰ ਔਰ ਉਹਦਾ ਸਕੱਤਰ ਜਿਹੜਾ ਹਰਚਰਨ ਸਿੰਘ ਲੱਖਾਂ ਰੁਪਏ ਤਨਖਾਹ ਦੇ ਉੱਤੇ ਰੱਖਿਆ ਹੈ ਸੁਖਬੀਰ ਬਾਦਲ ਦਾ ਖਾਸਮ ਖਾਸ, ਉਸ ਬਾਰੇ ਹੈ ਕਿ ਭਾਈ ਇਹਨਾਂ ਦੀ ਜੋ ਕਰਤੂਤ ਹੈ, ਜੋ ਇਹ ਕਰ ਰਹੇ ਨੇ, ਇਹਦੇ ਬਾਰੇ ਸੰਗਤਾਂ ਹੀ ਫੈਸਲਾ ਕਰਨ ਕਿ ਉਹਨਾਂ ਨੇ ਕੀ ਕਰਨਾ। ਸੋ ਅਸੀਂ ਸਮਝਦੇ ਹਾਂ ਵੀ ਕਈ ਵਾਰੀ ਇਹ ਜਿਹੜਾ ਅਨਸੈਡ ਹੁੰਦਾ ਹੈ ਇਹਦੇ 'ਚ ਜ਼ਿਆਦਾ ਤਾਕਤ ਹੁੰਦੀ ਹੈ then ਤੁਸੀਂ ਕੋਈ ਜਿਹੜੀ ਹੈ ਸਜ਼ਾ ਉਹ ਮੁਕਰਰ ਕਰਦੇ ਹੋ ਕਿ ਸੰਗਤਾਂ ਨੇ ਦੇਖਣਾ ਵੀ ਇਹਨਾਂ ਨੂੰ ਕੀ ਸਜ਼ਾ ਦੇਣੀ ਹੈ। ਸੋ ਇਹ ਮੂੰਹ ਕਾਲਾ ਕਰਨ ਤੋਂ ਲੈ ਕੇ ਖਾਲਸਾਈ ਰਵਾਇਤਾਂ ਜਿਹੜੀਆਂ ਵੀ ਨੇ ਉਹਨਾਂ ਮੁਤਾਬਕ ਉਹ ਸਜ਼ਾ ਬਣਦੀ ਹੈ।
ਜੀ।
ਸੋ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ ਨੇ ਜਿਹੜਾ ਉਹ ਡਿਸਮਿਸ ਕੀਤਾ। ਔਰ ਇਸ ਤੋਂ ਇੱਕ ਗੱਲ ਜ਼ਾਹਰ ਹੁੰਦੀ ਹੈ, ਔਰ ਮੈਂ ਸਮਝਦਾ ਵੀ ਬੇਸ਼ੱਕ ਦੋ ਮੈਂਬਰ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ ਦੇ ਜਿਹੜੇ ਕਿ ਪਹਿਲਾਂ ਹੀ ਵਿਰੋਧੀ ਧਿਰ ਨਾਲ ਸੰਬੰਧਿਤ ਨੇ, ਉਹਨਾਂ ਨੇ ਇਸ ਦਾ ਵਿਰੋਧ ਕੀਤਾ। ਸੋ ਕੁੱਲ ਮਿਲਾ ਕੇ ਮੈਂ ਇਹ ਦੇਖਦਾ ਹਾਂ ਕਿ ਵੀ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ ਦੇ ਮੈਂਬਰਾਂ ਨੇ ਵੀ ਆਪਣੇ ਦਸਤਖਤ ਉਸ ਤੇ ਕੀਤੇ, ਉਹਨਾਂ ਨੂੰ ਪੰਜ ਪਿਆਰਿਆਂ ਨੂੰ ਡਿਸਮਿਸ ਕਰਨ ਦੇ ਉਹਨਾਂ ਦੇ ਜਿਹੜੇ ਬਿਲਕੁਲ ਗੈਰ ਸਿੱਖ ਫੈਸਲੇ ਦੇ ਉੱਤੇ, ਇਹ ਵੀ ਸ਼ਰਮ ਦੀ ਗੱਲ ਹੈ। ਔਰ ਮੇਰੇ ਸਾਹਮਣੇ ਲਾਹੌਰ ਦਰਬਾਰ ਜਦੋਂ ਕਿ 1844 ਦੀ ਐਂਗਲੋ ਸਿੱਖ ਵਾਰ ਤੋਂ ਬਾਅਦ ਜਿਵੇਂ ਭੈਰੋਵਾਲ ਦੀ ਸੰਧੀ ਦੇ ਤਹਿਤ ਸਾਰੇ ਦਰਬਾਰੀਆਂ ਨੇ ਦਸਤਖਤ ਕੀਤੇ, ਜਿਹੜਾ ਕਿ ਬਿਲਕੁਲ ਸਰੈਂਡਰ ਡਾਕੂਮੈਂਟ ਵਾਂਗ ਸੀ, ਤੇ ਉਹ ਜਿਹੜੇ ਉਸ ਵੇਲੇ ਦਾ ਬ੍ਰਿਟਿਸ਼ ਇੰਚਾਰਜ ਸੀ ਉਹਨੇ ਆਪਣੇ ਲਿਖਿਆ ਆਪਣੀ ਕਮਿਊਨੀਕੇਸ਼ਨ 'ਚ, ਉਹਨੇ ਕਿਹਾ ਕਿ ਜੀ ਅਸੀਂ ਬਸ ਇਕੱਲੇ ਇਕੱਲੇ ਨੂੰ ਪਹਿਲਾਂ ਸੱਦ ਲਿਆ ਸੀ। ਪਹਿਲਾਂ ਤਾਂ ਇਹ ਸੀ ਕਿ ਜੀ ਸਾਨੂੰ ਇਹ ਮੰਨਣਗੇ ਨਹੀਂ ਦਰਬਾਰੀ, ਇਕੱਲੇ ਇਕੱਲੇ ਨੂੰ ਸੱਦ ਕੇ ਅਸੀਂ ਕਿਹਾ ਸੀ ਕਿ ਜੀ ਜੇ ਤੁਸੀਂ ਇਹਨੂੰ ਮੰਨ ਲਓਗੇ ਤਾਂ ਜੋ ਤੁਹਾਡੀ ਜਗੀਰ ਹੈ, ਜਾਇਦਾਦ ਹੈ, ਦੂਜਾ ਉਹ ਕਾਇਮ ਰਹੇਗੀ, ਤੁਹਾਡਾ ਸਟੇਟਸ ਵੀ ਇਹੀ ਰਹੇਗਾ, ਨਹੀਂ ਤਾਂ ਸਭ ਜ਼ਬਤ ਹੋ ਜਾਏਗਾ।
ਜੀ।
ਉਹਨੇ ਕਿਹਾ ਜੀ ਇਕੱਲੇ ਇਕੱਲੇ ਨੂੰ ਸੱਦ ਕੇ ਅਸੀਂ ਕਿਹਾ ਸੀ, ਔਰ ਕਹਿੰਦੇ ਜਦੋਂ ਫਿਰ ਇਕੱਠੇ ਹੋਏ, ਕਹਿੰਦੇ ਜੀ ਸਾਰਿਆਂ ਨੇ ਦਸਤਖਤ ਐਂ ਕਰ ਦਿੱਤੇ ਔਰ ਇੰਨੀ ਜਲਦੀ ਇਹ ਸਾਡਾ punjab ਆ ਕੇ ਸਾਡੀ ਝੋਲੀ 'ਚ ਡਿੱਗਿਆ ਕਿ ਵੀ ਇੱਕ ਜੇ ਭੇਡਾਂ ਦੇ ਇੱਜੜ ਦਾ ਸੌਦਾ ਕਰਨਾ ਹੋਏ ਉਹਦਾ ਵੀ ਵਕਤ ਲੱਗਦਾ ਹੈ, ਵੀ ਸਾਨੂੰ ਜਿਹੜਾ ਹੈ ਉਹ ਉਸ ਤੋਂ ਵੀ ਜਲਦੀ ਜਿਹੜਾ ਹੈ ਉਸ ਸਮੇਂ ਨਾਲੋਂ ਵੀ ਅਰਲੀਅਰ punjab ਸਾਡੀ ਝੋਲੀ 'ਚ ਪਿਆ। ਸੋ ਮੈਂ ਸਮਝਦਾ ਹਾਂ ਵੀ ਇਹ ਜਿਵੇਂ ਉਸ ਕਿਸਮ ਦਾ ਸਰੈਂਡਰ ਸੀ ਪੋਲੀਟੀਕਲ punjab ਦੀ ਕਿਸਮਤ ਦਾ, ਜਦੋਂ ਇਸ ਕਿਸਮ ਦੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ, ਮੱਕਾਰ ਤਾਂ ਜੋ ਹੈ, ਬਾਦਲਾਂ ਦਾ ਜੋ ਇੰਟਰਸਟ ਹੈ, ਘੱਟੋ ਘੱਟ ਇਹਨਾਂ ਚੋਂ ਕਿਸੇ ਦੀ ਜ਼ਮੀਰ ਨਹੀਂ ਹੈ ਕਿ ਵੀ ਕੋਈ ਕਹਿੰਦਾ ਹੈ ਕਿ ਵੀ ਅਸੀਂ ਇਹ ਜਿਹੜੀ ਕਰਤੂਤ ਕਰ ਰਹੇ ਹਾਂ ਪੰਜਾਂ ਪਿਆਰਿਆਂ ਦਾ, ਫਿਰ ਕੋਈ ਪੰਜਾਂ ਪਿਆਰਿਆਂ ਨੇ, ਬੇਸ਼ੱਕ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹ ਮੁਲਾਜ਼ਮ ਹੁੰਦੇ ਨੇ, ਉਹ ਸ਼੍ਰੋਮਣੀ, ਪਰ ਜਿਹੜਾ ਸਿੱਖ ਸ਼੍ਰੋਮਣੀ ਕਮੇਟੀ ਦੀ ਨੌਕਰੀ ਚ ਆਉਂਦਾ ਹੈ, ਉਹ ਸੇਵਾਦਾਰ ਆਏ, ਰਾਗੀ ਆਏ, ਕਲਰਕ ਆਏ, ਪੰਜ ਪਿਆਰੇ ਦਾ ਹੋਰ ਵੀ ਰੁਤਬਾ ਹੁੰਦਾ, ਉਹ ਸਿੱਖ ਹੁੰਦਾ ਪਹਿਲਾਂ।
ਜੀ।
ਔਰ ਉਹ ਬਾਕੀ ਸੰਸਥਾਵਾਂ ਜਾਣ ਕੋਲ ਉਹਨੂੰ ਹੁੰਦਾ ਹੈ ਕਿ ਵੀ ਚਲੋ ਮੇਰੇ ਜੀਵਨ ਦਾ ਗੁਜ਼ਰ ਵੀ ਹੋਏਗਾ ਔਰ ਮੈਂ ਸਿੱਖੀ ਦੀ ਸੇਵਾ ਵੀ ਕਰਾਂਗਾ। ਔਰ ਜਿਹੜਾ ਫੈਸਲਾ ਪੰਜ ਪਿਆਰਿਆਂ ਨੇ ਲਿਆ, ਜਿਸ ਤਰੀਕੇ ਨਾਲ ਜਥੇਦਾਰਾਂ ਨੇ ਸਿੱਖ ਪਰੰਪਰਾ ਦੀ ਤੋਹੀਨ ਕੀਤੀ, ਮਾਫੀਨਾਮਾ ਜਾਰੀ ਕੀਤਾ, ਫਿਰ ਵਾਪਸ ਲਿਆ। ਹੁਣ ਪੰਜ ਪਿਆਰੇ ਜਿਨ੍ਹਾਂ ਦੀ ਸਪੈਸੀਫਿਕ ਡਿਊਟੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਦੀ, ਬੁੱਧਵਾਰ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ ਸੀ, ਹੁਣ ਉਹ ਉੱਥੇ ਕੀ ਸਿਖਾਉਂਦੇ ਨੇ ਅੰਮ੍ਰਿਤ ਸੰਚਾਰ ਦੇ ਵੇਲੇ, ਕੀ ਡਾਇਰੈਕਸ਼ਨਸ ਦਿੰਦੇ ਨੇ ਅੰਮ੍ਰਿਤ ਅਬਲਾਖੀਆਂ ਨੂੰ ਜਿਹੜੇ ਅੰਮ੍ਰਿਤ ਛਕਦੇ ਨੇ ਕਿ ਭਾਈ ਤੁਸੀਂ ਨਿਰਭਉ ਨਿਰਵੈਰ ਹੋਣਾ, ਤੁਹਾਡਾ ਸਿਰ ਜਿਹੜਾ ਹੈ ਪੰਥ ਦੀ ਅਮਾਨਤ ਹੈ, ਤੁਸੀਂ ਕੌਮੀ ਆਨ ਅਣਖ ਦੇ ਲਈ ਜੇ ਕੁਰਬਾਨੀ ਦਾ ਵੀ ਵਕਤ ਆਏਗਾ ਤਾਂ ਪਿੱਛੇ ਨਹੀਂ ਹਟਣਾ। ਹੁਣ ਉਸੇ ਅਕਾਲ ਤਖਤ ਤੇ ਜਿੱਥੇ ਉਹ ਰੋਜ਼ਾਨਾ ਇਹ ਜਿਹੜਾ ਦ੍ਰਿੜ ਕਰਵਾਉਂਦੇ ਨੇ ਇਸ ਵਿਚਾਰ ਨੂੰ, ਹੁਣ ਉੱਥੇ ਬੈਠ ਕੇ ਜੇ ਜਥੇਦਾਰ ਖੁਨਾਮੀ ਕਰਨ ਸਿੱਖੀ ਪਰੰਪਰਾਵਾਂ ਨੂੰ ਢਾਹ ਲਾਉਣ, ਤੇ ਉਹ ਪੰਜ ਪਿਆਰੇ ਉਹਨਾਂ ਦੀ ਵਿਦਇਨ ਅਥਾਰਟੀ ਨਹੀਂ ਹੈ ਕਿ ਉਹਨਾਂ ਨੂੰ ਕਹਿਣ ਕਿ ਜੀ ਤੁਸੀਂ ਇਹ ਜਿਹੜੀ ਹੈ ਬਿਲਕੁਲ ਗੈਰ ਪੰਥਕ ਔਰ ਗੈਰ ਸਿੱਖ ਤੁਹਾਡਾ ਵਰਤਾਰਾ ਹੈ, ਤੁਹਾਨੂੰ ਆਪਣੇ ਅਹੁਦਿਆਂ ਤੇ ਰਹਿਣ ਦਾ ਹੱਕ ਨਹੀਂ ਹੈ।
ਜੀ ਬਿਲਕੁਲ।
ਫਿਰ ਇਹ ਨਹੀਂ ਹੈ ਵੀ ਉਹਨਾਂ ਨੇ ਫੌਰਨ ਆਪਣਾ ਕੀਤਾ, ਉਹਨਾਂ ਨੇ ਉਹਨਾਂ ਨੂੰ ਐਲਾਨਿਆ ਕਿ ਵੀ ਇਹ ਠੀਕ ਨਹੀਂ ਹੈ। ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਕਿ ਭਾਈ ਐਗਜ਼ੈਕਟਿਵ ਨੂੰ ਕਿ ਭਾਈ ਤੁਸੀਂ ਫੈਸਲਾ ਕਰੋ। ਹੁਣ ਇਹ ਸਤੰਬਰ ਮਹੀਨੇ ਤੋਂ ਲੈ ਕੇ ਜਦੋਂ ਕਿ ਪੰਜ ਪਿਆਰਿਆਂ ਨੇ ਆਪਣਾ ਫੈਸਲਾ ਸੁਣਾਇਆ ਸੀ, ਅਕਤੂਬਰ, ਨਵੰਬਰ, ਦਸੰਬਰ, ਇਸ ਦੇ ਬਾਵਜੂਦ ਜਿਸ ਤਰੀਕੇ ਨਾਲ ਸ਼੍ਰੋਮਣੀ ਕਮੇਟੀ ਔਰ ਬਾਦਲ ਕਿਆਂ ਨੇ ਉਹਨਾਂ ਡਿਸਗ੍ਰੇਸ ਜਥੇਦਾਰਾਂ ਨੂੰ ਸਿੱਖਾਂ ਦੇ ਸਿਰ ਤੇ ਥੋਪੀ ਰੱਖਿਆ, ਔਰ ਇਹ ਲੇਟੈਸਟ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਦੇ ਮੌਕੇ ਜਥੇਦਾਰ ਨੂੰ ਬੋਲਣ ਨਹੀਂ ਦਿੱਤਾ ਗਿਆ, ਮੱਕਾਰ ਜਿਹੜਾ ਖੁਦ ਨਾ ਓਪਨਿੰਗ ਨਾ ਕਲੋਜ਼ਿੰਗ 'ਚ ਬੋਲ ਸਕਿਆ। ਇਹਦੇ ਤੋਂ ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦਾ ਪਤਾ ਲੱਗ ਜਾਣਾ ਚਾਹੀਦਾ ਸੀ ਕਿ ਕੀ ਸੋਚਦੇ ਨੇ। ਸੋ ਅਸੀਂ ਸਮਝਦੇ ਹਾਂ ਕਿ ਕੁਛ ਬੇਸ਼ੱਕ ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਬਰਤਰਫ ਕੀਤਾ ਗਿਆ ਹੈ, ਗ੍ਰਸਤੀ ਨੇ, ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ ਨੇ। ਔਰ ਮੈਂ ਦੇਖ ਰਿਹਾ ਸੀ ਵੀ ਅਖੰਡ ਕੀਰਤਨੀ ਜਥੇ ਦੇ ਮੁਖੀ ਆਰਪੀ ਸਿੰਘ ਚੰਡੀਗੜ੍ਹ 'ਚ ਉਹਨਾਂ ਦੇ ਸਪੋਕਸਮੈਨ ਨੇ ਸ਼ਾਇਦ, ਉਹਨਾਂ ਨੇ ਕਿਹਾ ਕਿ ਜੀ ਅਸੀਂ ਪੰਜ ਪਿਆਰਿਆਂ ਦੇ ਸਾਰੇ ਜਿਹੜੇ ਉਹਨਾਂ ਦੀਆਂ ਆਰਥਿਕ ਲੋੜਾਂ ਨੇ ਉਹਨਾਂ ਨੂੰ ਫੁੱਲਫਿਲ ਕਰਾਂਗੇ, ਜੋ ਉਹਨਾਂ ਨੂੰ ਮਿਲਦਾ ਸੀ ਤਨਖਾਹ ਦੇ ਤੌਰ ਤੇ ਉਹ ਵੀ ਦਿਆਂਗੇ।
ਜੀ।
ਉਹਨਾਂ ਨੇ ਕਿਹਾ ਜੀ ਅਸੀਂ ਇੱਕ ਵਹੀਕਲ ਦਾ ਪ੍ਰਬੰਧ ਕਰਾਂਗੇ ਕਿ ਉਹ ਇਲਾਕੇ 'ਚ ਜਾ ਕੇ ਅੰਮ੍ਰਿਤ ਸੰਚਾਰ ਕਰਨ ਔਰ ਲੋਕਾਂ ਨੂੰ ਗੁਰਸਿੱਖੀ ਦੇ ਨਾਲ ਜੋੜਨ। ਅਸੀਂ ਐਪਰੀਸ਼ੀਏਟ ਕਰਦੇ ਹਾਂ ਇਸ ਫੈਸਲੇ ਨੂੰ ਔਰ ਅਸੀਂ ਸਮਝਦੇ ਹਾਂ ਵੀ ਕੁਛ ਬੇਸ਼ੱਕ ਵਕਤੀ ਤੌਰ ਤੇ ਅੱਜ ਲੱਗਦਾ ਹੋਏਗਾ ਮੱਕਾਰ ਨੂੰ ਜਾਂ ਬਾਦਲ ਕਿਆਂ ਨੂੰ ਕਿ ਜੀ ਉਹਨਾਂ ਕੋਲ ਅਥਾਰਟੀ ਹੈ ਔਰ ਜਿੱਤ ਰਹੇ ਨੇ, ਇਹ ਉਹਨਾਂ ਦੀ ਅਖਲਾਕੀ ਹਾਰ ਹੈ। ਪੰਜ ਪਿਆਰਿਆਂ ਨੇ ਜਿੱਥੇ ਸਾਡੀ ਪੰਜਾਂ ਪਿਆਰਿਆਂ ਦੀ ਇੰਸਟੀਟਿਊਸ਼ਨ ਦੀ ਗਰਿਮਾ ਨੂੰ, ਉਸ ਦੇ ਪ੍ਰਾਈਡ ਨੂੰ, ਉਸ ਦੇ ਵਕਾਰ ਨੂੰ ਜਿਹੜਾ ਉਹ ਇਹ ਨਹੀਂ ਮੇਨਟੇਨ ਕੀਤਾ, ਮੈਂ ਸਮਝਦਾ ਵੀ ਉੱਚਾ ਚੁੱਕਿਆ। ਉਹਨਾਂ ਨੇ ਆਪਣੀ ਨੌਕਰੀਆਂ ਨੂੰ ਲੱਤ ਮਾਰੀ ਹੈ, ਪਰ ਉਹਨਾਂ ਨੇ ਇਹ ਦੱਸਿਆ ਕਿ ਜਦੋਂ ਵਿਕੇ ਹੋਏ ਵੀ ਆਲੇ ਦੁਆਲੇ ਹੁੰਦੇ ਨੇ, ਪਰ ਉਹ ਵੀ ਨੇ ਜਿਹੜੇ ਕਿ ਸਿੱਖੀ ਆਨ ਅਣਖ ਦੇ ਲਈ ਔਰ ਅਕਾਲ ਤਖਤ ਸਾਹਿਬ ਔਰ ਸਿੱਖੀ ਦੀਆਂ ਪਰੰਪਰਾਵਾਂ, ਪੰਜ ਪਿਆਰਿਆਂ ਦੇ ਵਕਾਰ ਨੂੰ ਉਹਨਾਂ ਨੇ ਕਾਇਮ ਰੱਖਦੇ ਆ ਜਿਹੜਾ ਇਸ ਕਨਸੈਪਟ ਨੂੰ ਉਹਨਾਂ ਨੇ ਆਪਣੀਆਂ ਨੌਕਰੀਆਂ ਕੁਰਬਾਨ ਕੀਤੀਆਂ। ਅਸੀਂ ਉਹਨਾਂ ਦੀ ਭਾਰੀ ਸ਼ਲਾਘਾ ਵੀ ਕਰਦੇ ਔਰ ਅਸੀਂ ਸਮਝਦੇ ਹਾਂ ਵੀ ਜਿਹੜਾ ਉਹਨਾਂ ਨੇ ਫਾਈਨਲ ਨਿਰਦੇਸ਼ ਦਿੱਤਾ ਹੈ ਇਹਨਾਂ ਦਾ ਸਮਾਜਿਕ ਟੋਟਲ ਬਾਈਕਾਟ ਜਥੇਦਾਰਾਂ ਦਾ, ਔਰ ਮੱਕਾਰ ਔਰ ਇਹ ਹਰਚਰਨ ਸਿੰਘ ਔਰ ਇਹ ਸਾਰੇ ਹੀ ਬਾਦਲ ਕੇ, ਇਹਨਾਂ ਦੇ ਨਾਲ ਸੰਗਤਾਂ ਜਿਹੜਾ ਹੈ ਉਹ ਢੁਕਵਾਂ ਜਿਹੜਾ ਹੈ ਉਹ ਸਲੂਕ ਕਰਨ ਜਿਸ ਸਲੂਕ ਦੇ ਹੱਕਦਾਰ ਨੇ।
ਜੀ। ਜੀ ਬਿਲਕੁਲ ਡਾਕਟਰ ਸਾਹਿਬ, ਇਸ ਨਾਲ ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।